ਅਸਲ 'ਚ ਅਕਾਲ ਕੀ ਹੈ?
ਹੂੰ
ਉਸ ਦੀ ਖੋਜ ਕਿਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ?
ਹਾਂ, ਖੋਜ ਉਹਦੀ ਕੀਤੀ ਜਾਂਦੀ ਹੈ ਜੋ ਹੈ ਨਹੀਂਗਾ, ਇਸ ਵੇਲੇ ਨਹੀਂਗਾ, ਉਹਦੀ ਖੋਜ ਹੁੰਦੀ ਆ। ਮਨ ਦੀ ਖੋਜ ਹੋ ਸਕਦੀ ਆ, ਕਿਉਂਕਿ ਮਨ ਕਦੀ ਇੱਥੇ ਆ, ਕਦੀ ਉੱਥੇ ਆ, ਕਦੀ ਇੱਥੇ ਆ। ਇੱਥੇ ਹੈ ਤੇ ਮਨ ਉੱਥੇ ਜਾਣਾ ਚਾਹੁੰਦਾ, ਜੇ ਉੱਥੇ ਆ ਤੇ ਇੱਥੇ ਜਾਣਾ ਚਾਹੁੰਦਾ। ਖੋਜ ਮਨ ਦੀ ਹੁੰਦੀ ਆ, ਖੋਜ ਸੰਸਾਰ ਦੀ ਹੁੰਦੀ ਆ। ਅਕਾਲ ਦੀ ਖੋਜ ਨਹੀਂ। ਅਕਾਲ ਦਾ ਸਿੱਧਾ ਐਕਸਪੀਰੀਅੰਸ ਹੁੰਦਾ ਹੈ। ਉਹ ਕੈਸੇ?
ਹੂੰ।
ਅਕਾਲ ਦਾ ਮਤਲਬ ਜੋ ਹੈ, ਅਕਾਲ ਦਾ ਮਤਲਬ ਹੁੰਦਾ ਸੱਤਾ, ਜਿਹਦੇ ਤੋਂ ਬਿਨਾਂ ਹੋਰ ਕੁਝ ਨਹੀਂਗਾ।
ਹੂੰ।
ਮਾਲਕ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਨਹੀਂ ਬਿਨ ਨਹੀਂ ਕੋਏ।
ਗੋਬਿੰਦ ਹੈ।
ਅਕਾਲ ਦਾ ਮਤਲਬ ਹੁੰਦਾ ਸੱਤਾ, ਐਗਜ਼ਿਸਟੈਂਸ, ਹੋਂਦ, ਹੈਪਨ। ਹੁਣ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਹੋ, ਤੂੰ ਹੈ, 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 ਨਰੋਲ ਹੈ, ਜਿਹੜਾ ਨਰੋਲ ਹੋਣਾ।
ਹੂੰ। ਹੂੰ।
ਅਕਸਰ ਇਹ ਹੋਣਾ ਜਾਂ ਆਹ ਹੋ ਰਿਹਾ ਏ ਤੇ ਜਾਂ ਆਹ ਹੋ ਰਿਹਾ ਏ।
ਹਾਂ।
ਰਾਤ ਨੂੰ ਸੁਪਨਿਆਂ 'ਚ ਵੀ ਜਾਂ ਆਹ ਹੋ ਰਿਹਾ ਏ ਤੇ ਜਾਂ ਆਹ ਹੋ ਰਿਹਾ ਏ, ਹਰ ਪਲ ਵਿੱਚ ਕੁਝ ਹੋ ਰਿਹਾ ਏ।
ਹੂੰ।
ਜੇ ਇਹ ਕੁਝ ਹੋਵੇ ਨਾ ਤੇ ਕੇਵਲ ਹੈ ਵਿੱਚ ਬੈਠ ਜਾਏ। ਹੈ ਹੈ ਵੀ ਸੱਚ, ਪ੍ਰਭ ਹੈ ਵੀ ਹੋਵਨਹਾਰਾ। ਆ ਜਿਹੜੀ ਤੇਰੀ ਸੱਤਾ ਹੈ, ਆ ਜਿਹੜਾ ਦੋਖ ਦਿਖ ਰਿਹਾ, ਸਭ ਚੀਜ਼ ਇੱਕ ਹੈ ਪਨਾ ਹੈ। ਦੱਸੋ, ਜਿਹੜੀ ਚੀਜ਼ ਹੈ ਨਹੀਂਗੀ ਉਹ ਉਹਦਾ ਹੈ ਹੈ ਨਹੀਂਗਾ, ਤੇ ਜੋ ਹੈ ਉਹਦਾ ਹੈ ਆ। ਤੇ ਕੇਵਲ ਰੱਬ ਹੀ ਹੈ। ਮਹਾਰਾਜ ਕਹਿੰਦੇ ਨੇ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ। ਤੇ ਜੋ ਪੂਰਨ ਹੈ ਉਹੀ ਹੈ, ਉਹਦੇ ਤੋਂ ਬਿਨਾਂ ਕੁਝ ਹੋਰ ਹੈ ਹੀ ਨਹੀਂਗਾ। ਆ ਜਿਹੜਾ ਹੈ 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 ਦਿਖ ਰਿਹਾ ਤੈਨੂੰ ਹਰ ਪੱਖ, ਕਦੀ ਦਰਖਤ ਦੇ ਰੂਪ 'ਚ, ਕਦੀ ਸੰਸਾਰ ਦੇ ਰੂਪ 'ਚ, ਕਦੀ ਕਿਸੇ ਰੂਪ 'ਚ, ਇਹ ਜੋ ਹੈ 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 ਵੀ ਸੱਚ, ਇਹ ਅਕਾਲ ਹੈ।
ਹੂੰ।
ਇਹੋ ਵਿਸ ਸੰਸਾਰ ਤੁਮ ਦੇਖਦੇ। ਕਿਉਂ ਵੇਖਦੇ? ਕਿਉਂਕਿ ਮਨ ਜਦੋਂ ਨਾਪਦਾ ਏ, ਇਸ ਹੈਪਨ ਨੂੰ ਜਦੋਂ ਮਨ ਨਾਪਦਾ ਏ ਤੇ ਸੰਸਾਰ ਦਾ ਉਤਪੰਨ ਹੁੰਦਾ ਏ। ਤੇ ਜੇ ਮਨ ਇਹਨੂੰ ਨਾ ਨਾਪੇ ਤਾਂ ਵਿਸਮਾਦ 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 ਏ। ਦੇਖੋ, ਲੁੱਕ ਅਰਾਊਂਡ। ਜੇ ਤੁਸੀਂ ਸੰਸਾਰ ਨੂੰ ਆਪਣੇ ਵਿਚਾਰਾਂ ਤੋਂ, ਆਪਣੇ ਕਨਸੈਪਟਸ ਤੋਂ, ਆਪਣੇ ਡੋਗਮਾ ਤੋਂ, ਆਪਣੇ ਸਿਸਟਮ ਆਫ ਥਾਟ ਤੋਂ ਜੁਦਾ ਹੋ ਕੇ ਦੇਖੋ ਤੇ ਸਭ ਬ੍ਰਹਮ ਹੀ ਹੈ। ਤੇ ਇੰਨਾ ਪ੍ਰਤੱਖ ਹੈ, ਇਹਦੀ ਖੋਜ ਨਹੀਂ ਗੀ, ਇਹ ਮਨ ਨੂੰ ਮਿਟਾਉਣ ਦਾ। ਜਦੋਂ ਮਨ ਮਿਟੇਗਾ, ਹਉ ਮੁਆ ਖੁਦਾ ਹੁਆ। ਜਦੋਂ ਲੱਭਦੇ ਸੀ ਉਦੋਂ ਲੱਭਿਆ ਹੀ ਨਹੀਂ। ਜਿਹੜੇ ਖੋਜ ਕਰਦੇ ਨੇ ਉਹ ਲੱਭਦੇ ਨਹੀਂ, ਜਿਹੜੇ ਖੋਜ ਕਰਦੇ ਨੇ ਨਹੀਂ ਲੱਭਦੇ, ਉਹ ਨਹੀਂ ਲੱਭ ਸਕਦੇ।
ਉਦੋਂ ਲੱਭਿਆ। ਕਰਦੇ ਲੱਭ-
ਜਦੋਂ ਲੱਭਦੇ ਸੀ, ਜਿਹੜੇ ਲੱਭ ਰਹੇ ਨੇ, ਉਦੋਂ ਲੱਭਿਆ ਹੀ ਨਹੀਂ।
ਹੂੰ। ਹੂੰ।
ਤੇ ਜਦੋਂ ਲੱਭਿਆ ਤੇ ਆਪ ਗਵਾਚ ਗਏ। ਜਦੋਂ ਖੁਦ ਗਵਾਚੇਗਾ ਨਾ ਆਪਣੇ ਕਨਸੈਪਟ, ਸਿਸਟਮ ਆਫ ਥਾਟ, ਵਿਚਾਰਧਾਰਾ। ਔਰ ਗੁਰੂ ਮਹਾਰਾਜ ਜਪਜੀ ਸਾਹਿਬ ਦੀ ਪਹਿਲੀ ਪੌੜੀ 'ਚ ਇਹ ਗੱਲ ਕਰ ਰਹੇ ਨੇ, ਸੋਚੇ ਸੋਚ ਨਾ ਹੋਵਈ, ਚੁੱਪੈ ਚੁੱਪ ਨਾ ਹੋਵਈ, ਭੁੱਖਿਆ, ਸਿਸਟਮ ਆਫ ਥਾਟ, ਇਹ ਸਭ ਵਿਚਾਰਾਂ ਹਨ।
ਹੂੰ। ਹੂੰ।
ਇਹਨਾਂ ਵਿਚਾਰਾਂ ਤੋਂ ਪਰੇ ਬ੍ਰਹਮ ਹੈ, ਵਿਚਾਰ ਮਾਰੈ ਤਰਹਿ ਤਾਰੈ।
ਪਰੇ ਬ੍ਰਹਮ। ਹੂੰ। ਹੂੰ।
ਤੋ ਜਦੋਂ ਤੂੰ ਸੰਸਾਰ ਨੂੰ ਆਪਣੇ ਕਨਸੈਪਟਸ, ਆਪਣੇ ਵਿਚਾਰ ਨਾਪਣਾ ਬੰਦ ਕਰੋ, ਕਦੀ ਦਰਖਤ ਨੂੰ ਕੇਵਲ ਦੇਖੋ, ਜੈਸਾ ਸਾ ਤੈਸਾ ਦ੍ਰਿਸ਼ਟ ਆਇਆ, ਜਿਸ ਤਰ੍ਹਾਂ ਦਾ ਹੈ ਉਹਨੂੰ ਉਸੇ ਤਰ੍ਹਾਂ ਦੇਖੋ।
ਹੂੰ।
Start seeing the reality without your thoughts, without your story. ਆਪਣੀ ਕਹਾਣੀ ਤੋਂ ਬਿਨਾਂ ਜਦੋਂ ਤੁਸੀਂ ਕੁਦਰਤ ਨੂੰ ਵੇਂਹਦੇ ਜੇ ਤੇ ਬਲਿਹਾਰੀ ਕੁਦਰਤ ਵਸਿਆ, ਤੇ ਜੇ ਆਪਣੇ ਵਿਚਾਰਾਂ ਨਾਲ ਵੇਂਹਦੇ ਜੇ ਤੇ ਕੁਦਰਤ ਵਿੱਚ ਆਫਤਾਂ ਵੀ ਆਉਂਦੀਆਂ ਨੇ।
ਹੂੰ। ਹੂੰ।
ਬਸ ਇੰਨਾ ਹੀ। ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਿਆ ਇੱਥੇ ਲਾਉਣਾ। ਤੋ ਰੱਬ ਇੱਕ ਖੋਜ ਦਾ ਵਿਸ਼ਾ ਨਹੀਂਗਾ। ਸਾਇੰਸ ਖੋਜ ਦਾ ਵਿਸ਼ਾ ਹੈ, ਸੰਸਾਰ ਖੋਜ ਦਾ ਵਿਸ਼ਾ ਹੈ, ਮਨ ਖੋਜ ਦਾ ਵਿਸ਼ਾ ਹੈ। ਸ਼ਾਇਦ ਅਸੀਂ ਮਨ ਲੱਭ ਰਹੇ ਹਾਂ, ਉਹਨੂੰ ਆਪਾਂ ਅਕਾਲ ਦਾ, ਅਕਾਲ ਦੀ ਖੋਜ ਨਾਂ ਦੇ ਦਿੱਤਾ ਹੈ। ਤੋ ਰੱਬ ਇੱਕ ਹੋਣ ਦਾ ਅਨੁਭਵ ਹੈ। ਵਾਹ ਹੇ ਗੁਰੂ।
ਹੇ ਗੁਰੂ।
ਵਾਹ ਦਾ ਮਤਲਬ ਹੁੰਦਾ ਵਾਓ, ਅਚਰਜ ਦਾ।
ਹੂੰ।
ਹੇ ਦਾ ਮਤਲਬ ਹੁੰਦਾ ਨਾਓ, ਇਸ ਪਲ ਹੈ ਹੇ।
ਹੂੰ।
ਤੇ ਗੁਰੂ ਦਾ ਮਤਲਬ ਹੁੰਦਾ ਗਿਆਨ। ਤੋ ਵਾਹ, ਵਾਓ, ਹੇ, ਨਾਓ, ਗਿਆਨ, ਗੁਰੂ, wisdom, the wisdom of wow in the now. Waheguru ਇਸ ਪਲ ਵਿੱਚ। ਹੁਣ ਆਹ ਪਲ ਜਿਹੜਾ ਹੈ, ਇਹਨੂੰ ਕੁਝ ਪਲਾਂ ਲਈ ਆਪਣੀ ਕਹਾਣੀ ਤੋਂ ਬਿਨਾਂ ਅਨੁਭਵ ਕਰੋ। ਇਹ ਜਿਹੜਾ ਹੈਪਨ ਆ ਜਾਂਦਾ ਹੈ, ਇਹਦੇ ਚ ਸਹਿ ਜਾਂਦਾ ਹੈ, ਇਹ ਹੈ ਵਾਹ ਔਰ ਇਹ ਗਿਆਨ ਹੈ, ਇਹ ਗਿਆਨ ਹੈ।
ਹੂੰ।
ਇਹਦੇ ਕਰਕੇ, ਇਸ ਗਿਆਨ ਦੇ ਕਰਕੇ, ਹੋਣ ਦੇ ਗਿਆਨ ਕਰਕੇ, ਇੱਕ ਹੋਣੇਪਨ ਦਾ ਗਿਆਨ ਕਰਕੇ ਸੰਸਾਰ ਦਾ ਅਨੁਭਵ ਹੁੰਦਾ ਹੈ, ਸੰਸਾਰ ਦਾ ਗਿਆਨ ਦਾ ਅਨੁਭਵ ਹੁੰਦਾ ਹੈ। ਇਸ ਹੈ ਦੇ ਗਿਆਨ ਦੇ ਨਾਲ ਤਨ ਦੇ ਗਿਆਨ ਦਾ ਅਨੁਭਵ ਹੁੰਦਾ ਹੈ।
ਹੂੰ।
ਇਸ ਹੈ ਦੇ ਗਿਆਨ ਦੇ ਨਾਲ ਮਨ ਦਾ ਗਿਆਨ ਹੁੰਦਾ ਹੈ। ਇਹ ਜਿਹੜਾ ਹੈ ਆ, ਇਹ ਪਹਿਲਾਂ ਵੀ ਸੀ, ਹੁਣ ਵੀ ਆ ਤੇ ਫਿਊਚਰ 'ਚ ਵੀ। ਕਦੀ ਇਹ ਹੈ ਇਹਦੇ 'ਚ ਆ ਜਾਂਦਾ ਹੈ ਤੇ ਕਦੀ ਇਹ ਹੈ ਇਹਦੇ 'ਚ ਆ ਜਾਂਦਾ ਹੈ ਤੇ ਕਦੀ ਇਹ ਹੈ ਇਹਦੇ 'ਚ ਹੀ ਆ ਜਾਂਦਾ ਹੈ। ਲੱਗਦਾ ਵੱਖ-ਵੱਖ ਹੈ, ਇਹ ਸਮੁੰਦਰ ਦੀਆਂ ਲਹਿਰਾਂ ਨੇ। ਤੇ ਜਦੋਂ ਤੁਸੀਂ ਕੇਵਲ ਹੈਪਨ 'ਚ ਬੈਠ ਜਾਂਦੇ ਜੇ ਤਾਂ ਇਸੇ ਪਲ ਵਿੱਚ ਬ੍ਰਹਮ ਦਾ ਅਨੁਭਵ ਹੋ ਜਾਂਦਾ ਹੈ। ਬਸ ਤੇਰਾ ਤੇਰੇ ਵਿਚਾਰ ਹੀ ਪੜਦਾ ਹੈ, ਤੇਰੀ ਕਹਾਣੀ ਪੜਦਾ ਹੈ। ਹਉ ਮੁਆ ਖੁਦਾ ਹੁਆ, ਬਸ ਇੰਨੀ ਕੁ।
ਖੁਦਾ।
ਤੇਰੀ ਭੁੱਲ ਭੁਲਾਇਆ ਤੈਨੂੰ, ਤੇਰੀ ਭੁੱਲ ਭੁਲਾਇਆ ਤੈਨੂੰ।
ਹੂੰ।
ਜਰਾ ਖੋਲ ਅੱਖੀ ਤੂੰ ਕੋ ਹੈ, ਹਸਤੀ ਛੱਡ ਕੇ, ਹਸਤੀ ਨੂੰ ਤੇ ਛੱਡ ਯਾਰ। ਜੇ ਤੂੰ ਖੋਜ ਕਰਨੀ ਆ ਤੇ ਹਸਤੀ ਤੇਰੀ ਖੋਜ ਕਰ ਰਹੀ ਆ। ਜਿਹੜਾ ਜਿਹੜੀ ਪਰਦਾ ਬਣਾ ਕੇ ਬੈਠੀ ਆ, ਉਹੀ ਖੋਜ ਕਰਨ ਡਈ ਆ। ਤੇ ਹਸਤੀ ਨੂੰ ਤੇ ਛੱਡਣਾ ਪੈਣਾ ਸੀ।
ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕਾਫਲਾ ਜੋ ਵੀ ਗਿਆ ਨਹੀਂ ਆਇਆ, ਤੇ ਜਿਹੜਾ ਆ ਗਿਆ ਇਹ ਪਹੁੰਚਿਆ ਨਹੀਂ ਗਾ।
ਕਿਆ ਲਾਏ।
ਤੇਰੀ ਭੁੱਲ ਭੁਲਾਇਆ ਤੈਨੂੰ ਜਰਾ ਖੋਲ ਅੱਖੀ ਤੂੰ ਕੋ ਹੈ, ਹਸਤੀ ਛੱਡ ਕੇ ਦੇਖ ਬੁੱਲੇ ਸ਼ਾਹ, ਜਿਹਦਾ ਨਾਮ ਜਪੇ ਤੂੰ ਉਹ ਹੈ। ਇਹ ਹੈ ਹੋਣਾਪਨ। I hope ਇਹਦੀ ਸਮਝ ਆਈ, ਕਿਉਂਕਿ ਬਹੁਤ ਸਰਲ ਆ। ਅਸਲ ਅਸੀਂ ਧਰਮ ਨੂੰ ਬਹੁਤ ਕੰਪਲਿਕੇਟਡ ਕਰ ਲਿਆ ਤੇ ਹਰ ਚੀਜ਼ ਨੂੰ ਜਦ ਤੱਕ ਕੰਪਲਿਕੇਟਡ ਨਾ ਹੋਵੇ ਸਾਨੂੰ ਲੱਗਦਾ ਕਿ ਰੱਬ ਦਾ ਅਨੁਭਵ ਨਹੀਂ ਹੁੰਦਾ। ਰੱਬ ਦਾ ਇੱਕ ਆਰਡੀਨਰੀ ਹੋਣ ਦਾ ਐਕਸਪੀਰੀਅੰਸ ਆ ਜਿਹੜਾ ਜਿਹੜਾ ਆਰਡੀਨਰੀ ਹੋਣ ਦਾ ਐਕਸਪੀਰੀਅੰਸ ਸਾਰਿਆਂ ਲਈ ਸਮਾਂ, ਪਾਪੀ ਲਈ ਵੀ ਪੁੰਨੀ ਲਈ ਵੀ।
ਹੂੰ। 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 ਹੂੰ।
ਤੇ ਰੱਬ ਉਹ ਹੈ ਜਿਹੜਾ ਪਾਪੀ ਤੇ ਪੁੰਨੀ ਨੂੰ ਬਰਾਬਰ ਦਾ ਅਨੁਭਵ ਦੇਵੇ। ਜਿਹੜਾ ਕਹਿੰਦਾ ਵੀ ਆਹ ਕਰ ਤੇ ਫਿਰ ਮਿਲੂੰਗਾ, ਉਹ ਕੋਈ ਬਿਜ਼ਨਸਮੈਨ ਹੋ ਸਕਦਾ, ਰੱਬ ਨਹੀਂ ਹੋ ਸਕਦਾ। ਇਹਨੂੰ ਸਮਝਿਓ। ਰਾਮ ਤੇ ਰਾਵਣ ਨੂੰ ਦੋਨਾਂ 'ਚ ਹੈਪਨ ਹੈ, ਉਹ ਜਿਹੜਾ ਹੈਪਨ ਹੈ ਉਹ ਬ੍ਰਹਮ ਹੈ।
ਹੂੰ।
ਇੰਨਾ ਸਰਲ ਹੈ।
ਸਿਮਰਨ ਕਰਨ ਨਾਲ, ਨਾਮ ਜਪਣ ਨਾਲ ਰੱਬ ਨਹੀਂ ਮਿਲਦਾ।
ਇਹ ਚੀਜ਼ਾਂ ਜਿਹੜੀਆਂ ਇਹ ਮਨ ਦੇ ਸਾਡੇ ਸਰੀਰ 'ਚ ਪੰਜ ਪ੍ਰਾਣ ਨੇ, ਜਿਨ੍ਹਾਂ ਕਰਕੇ ਸਾਡੇ 'ਚ ਹਲਚਲ ਹੋ ਰਹੀ ਆ। ਪੰਜ ਪ੍ਰਾਣ ਜਿਹੜੇ ਨੇ, ਪ੍ਰਾਣ, ਅਪਾਨ, ਸਮਾਨ, ਉਦਿਆਨ ਤੇ ਵਿਆਨ, ਇਹ ਜਦ ਤੱਕ ਸਮ ਨਹੀਂ ਗਏ ਨਾ, ਤਦ ਤੱਕ ਇਹ ਜਿਹੜਾ ਸਭ ਤੋਂ ਸਰਲ ਆ ਤੇ ਸਭ ਤੋਂ ਆਰਡੀਨਰੀ ਇਹਦਾ ਅਨੁਭਵ ਨਹੀਂ ਹੋ ਰਿਹਾ।
ਹੂੰ।
ਸਿਮਰਨ, ਸਾਧਨਾ, ਜਪ, ਤਪ ਇਹਨਾਂ ਪੰਜਾਂ ਪ੍ਰਾਣਾਂ ਨੂੰ ਸਮ ਕਰਨ ਵਾਸਤੇ ਆ। ਜੇ ਰੱਬ ਕਿਸੇ ਵਿਧੀ ਵਿਧਾਨ ਨਾਲ ਮਿਲ ਗਿਆ ਤੇ ਉਹ ਰੱਬ ਉਸ ਵਿਧੀ ਵਿਧਾਨ ਦੇ ਅਨੁਕੂਲ ਆ ਗਿਆ, ਤਾਂ ਉਹ ਵਿਧੀ ਵਿਧਾਨ ਰੱਬ ਤੋਂ ਵੱਡਾ ਹੋ ਗਿਆ।
ਅੰਦਰ ਆ। ਹੂੰ।
ਤਾਂ ਇਹ ਸਾਰਾ ਕੁਝ ਠੀਕ ਹੈ, ਕਰਨਾ ਹੈ, ਜ਼ਰੂਰੀ ਹੈ, ਬਟ ਰੱਬ ਨੂੰ ਪਾਉਣ ਵਾਸਤੇ ਨਹੀਂ ਗਾ ਇਹ। ਇਹ ਪੰਜਾਂ ਪ੍ਰਾਣਾਂ ਨੂੰ ਸਮ ਕਰਨ ਵਾਸਤੇ ਆ। ਜਦੋਂ ਪੰਜ ਪ੍ਰਾਣ ਸਮ ਹੋ ਗਏ, ਸਰੀਰ ਦੇ ਵਿੱਚ ਸਥਿਰਤਾ ਆਏਗੀ, ਅੱਖਾਂ ਠਹਿਰਨਗੀਆਂ, ਜ਼ਬਾਨ ਠਹਿਰੇਗੀ, ਸਵਾਸ ਵੀ ਠਹਿਰ ਜਾਣਗੇ, ਤਨ ਵੀ ਠਹਿਰ ਜਾਏਗਾ, ਮਨ ਵੀ ਠਹਿਰ ਜਾਏਗਾ।
ਹੂੰ। ਹੂੰ।
ਇਹਨੂੰ ਕਹਿੰਦੇ ਨੇ ਆਸਨ ਆਭੰਗ।
ਹੂੰ।
ਆਸਨ ਅਭੰਗ ਲੱਗੇਗਾ, ਫਿਰ ਉਹ ਚਾਹੇ ਤੇ ਅਨੁਭਵ ਹੋ ਜਾਏਗਾ, ਤੇ ਜੇ ਉਹ ਨਾ ਚਾਹੇ ਤੇ ਫਿਰ ਵੀ ਅਨੁਭਵ ਨਹੀਂ ਹੋਏਗਾ, ਕਿਉਂਕਿ ਇਹ ਗੁਰਪ੍ਰਸਾਦ ਹੈ।
ਹੂੰ।
ਕਈਆਂ ਜਾਗਦੀਆਂ ਦੇ ਰੈਣ ਭਾਗ ਸੁੱਤੇ ਤੇ ਕਿਤੇ ਭਾਗ ਲਾਉਂਦਾ ਪਈਆਂ ਸੁੱਤੀਆਂ ਨੂੰ, ਕਈ ਚੁੰਮਦੀਆਂ ਸਿਰ ਦਾ ਤਾਜ ਤੇਰਾ ਤੇ ਕਈ ਲੋਚਣ ਤੇਰੀਆਂ ਜੁੱਤੀਆਂ ਨੂੰ।
ਹੂੰ। ਹੂੰ।
ਤੇ ਬੁੱਲੇ ਸ਼ਾਹ ਜਿਨ੍ਹਾਂ ਤੇ ਨਦਰ ਕਰਮ ਹੋਵੇ, ਹੱਥ ਫੜ ਕੇ ਵਿੱਚ ਬਿਸ਼ਤਾਂ ਵਾੜ ਦੇਵੇ ਕੁੱਤੀਆਂ ਨੂੰ। ਰੱਬ ਦਾ ਵਿਸ਼ਾ ਗੁਰਪ੍ਰਸਾਦ ਹੈ ਔਰ ਬਹੁਤ ਆਰਡੀਨਰੀ ਹੈ।
ਹੂੰ।
ਹਾਂ, ਆਪਾਂ ਇਹ ਸਾਰਾ ਕੁਝ ਕੇਵਲ ਤੇ ਕੇਵਲ ਪੰਜਾਂ ਪ੍ਰਾਣਾਂ ਨੂੰ ਔਰ ਪੰਜਾਂ ਤੱਤਾਂ ਨੂੰ, ਪੰਜ ਤੱਤ ਕੋ ਤਨ ਰਚਿਓ।
ਤਨ ਰਚਿਓ।
ਕਿਉਂਕਿ ਜਦੋਂ ਅੱਗ ਜ਼ਿਆਦੀ ਆ, ਹਲਚਲ ਜ਼ਿਆਦੀ ਆ ਸਰੀਰ ਦੇ ਵਿੱਚ, ਉਹ ਕਹਿੰਦਾ ਫਲਾਣਾ ਤੇ ਅੱਗ ਹੀ ਆ। ਜਦੋਂ ਧਰਤੀ ਜ਼ਿਆਦਾ ਏ, ਉਦੋਂ ਅਸੀਂ ਸੰਸਾਰ ਨਾਲ ਜ਼ਿਆਦਾ ਜੁੜੇ ਹੋਏ ਹਾਂ।
ਹੂੰ।
ਕਹਿੰਦੇ ਨਾ ਫਲਾਣਾ ਧਰਤੀ ਨਾਲ ਜੁੜਿਆ ਹੋਇਆ, ਫਲਾਣਾ ਹਮੇਸ਼ਾ ਹਵਾ 'ਚ ਰਹਿੰਦਾ ਏ। ਤਾਂ ਇਹਨਾਂ ਪੰਜਾਂ ਤੱਤਾਂ ਦੇ ਨਾਲ ਸਾਡੀ ਪਰਸਨੈਲਿਟੀ ਘੜੀ ਜਾ ਰਹੀ ਆ। ਅਸੀਂ ਬਰਾਬਰ ਨਹੀਂ, ਸਮ ਨਹੀਂ ਗੇ।
ਹੂੰ।
ਇਹਨਾਂ ਨੂੰ ਜਦੋਂ ਅਸੀਂ ਸਮ ਕਰ ਲਈਏ, ਕਿੰਨ ਕਿਸ ਚੀਜ਼ ਨਾਲ? ਜਪ ਨਾਲ, ਤਪ ਨਾਲ, ਸੇਵਾ ਨਾਲ, ਸਿਮਰਨ ਨਾਲ, ਸਾਧਨਾ ਨਾਲ, ਜੋ ਕੁਝ ਵੀ ਤੁਸੀਂ ਨਾਂ ਲੈ ਲਓ, ਇਹ ਕੇਵਲ ਤੇ ਕੇਵਲ ਪੰਜਾਂ ਪ੍ਰਾਣਾਂ ਨੂੰ ਤੇ ਪੰਜਾਂ ਤੱਤਾਂ ਨੂੰ ਸਮ ਕਰਨ ਦੀਆਂ ਵਿਧਾਨ ਨੇ। ਇਹ ਜਦੋਂ ਸਮ ਹੋ ਗਏ ਤਾਂ ਫਿਰ ਉਚਾਈ ਤੇ ਉਤਰੇ ਆਏ, ਤੇ ਚਾਹੇ ਤੇ ਬੈਠਾ ਹੋਇਆ ਵੀ ਅਨੁਭਵ ਨਾ ਕਰਾਏ। ਗੁਰਪ੍ਰਸਾਦ।
ਕੋਈ ਨਾਮ ਦਿੰਦਾ, ਕੋਈ ਸਿਮਰਨ ਦਿੰਦਾ, ਕੋਈ ਕਹਿੰਦਾ ਵਾਹਿਗੁਰੂ ਹੋਲੀ ਜਪੋ, ਕੋਈ ਕਹਿੰਦਾ ਵਾਹਿਗੁਰੂ ਉੱਚੀ ਉੱਚੀ ਜਪੋ, ਕੋਈ ਕਹਿੰਦਾ ਰੱਬ ਦਾ ਨਾਮ ਜਿਹੜਾ ਹੈ, ਕੋਈ ਕਹਿੰਦਾ ਰਾਮ ਜਪੋ।
ਹੂੰ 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 ਹੂੰ
ਤੇ ਤੁਸੀਂ ਕਹਿ ਰਹੇ ਹੋ ਵੀ ਜਪਣ ਦੀ ਵਿਧੀ ਨਾਲ ਕੋਈ ਫਰਕ ਨਹੀਂ ਪੈਂਦਾ?
ਨਹੀਂ, ਜਪਣ ਦੇ ਨਾਲ, ਜਪ ਦੇ ਨਾਲ ਸਰੀਰ 'ਚ ਤਪ ਪੈਦਾ ਹੁੰਦਾ ਹੈ। ਤਪ ਦੇ ਨਾਲ ਤਪਸ਼, ਤੇ ਤਪਸ਼ ਜਿਹੜੀ ਹੈ ਤੁਹਾਡੇ ਸਰੀਰ 'ਚ ਬਹੱਤਰ ਹਜ਼ਾਰ ਨਾੜੀਆਂ ਨੇ, ਬਟੂਆ ਇੱਕ ਬਹੱਤਰ ਹਜ਼ਾਰੀ ਮਹਾਰਾਜ ਕਹਿੰਦੇ ਨੇ। ਇਹ ਜਿਹੜੀਆਂ ਨਾੜੀਆਂ ਨੇ ਜ਼ਿਆਦਾਤਰ ਸਾਡੇ ਵਿਚਾਰਾਂ ਦੇ ਕਰਕੇ, ਸਾਡੀ ਨੈਗੇਟਿਵਿਟੀ ਦੇ ਕਰਕੇ, ਸਾਡਾ ਖਾਣਾ ਪੀਣਾ, ਇਤਿਆਤ, ਰਫਤਾਰ, ਗੁਫਤਾਰ, ਦਸਤਾਰ, ਆਹਾਰ, ਵਿਵਹਾਰ, ਇਹਨਾਂ ਪੰਜਾਂ ਕਰਕੇ ਕੁਝ ਨਾੜੀਆਂ ਜਿਹੜੀਆਂ ਹਨ ਵਿਕਸਿਤ ਹਨ, ਕੋਈ ਨਾੜੀਆਂ ਬਲੌਕ ਨੇ।
ਹੂੰ ਹੂੰ ਹੂੰ
ਐਨਰਜੈਟਿਕ ਬਾਡੀ ਦੀ ਮੈਂ ਗੱਲ ਕਰ ਰਿਹਾ। ਸੂਖਸ਼ਮ ਸਰੀਰ ਦੇ ਵਿੱਚ ਬਹੱਤਰ ਹਜ਼ਾਰ ਨਾੜੀਆਂ ਗੁਰਬਾਣੀ ਕਹਿੰਦੀ ਹੈ, ਬਟੂਆ ਇੱਕ ਬਹੱਤਰ ਹਜ਼ਾਰੀ।
ਹੂੰ
ਜ਼ਿਆਦਾਤਰ ਹੀ ਕੰਜੈਸਟਡ ਨੇ ਔਰ ਇਹਨਾਂ 'ਚ ਪ੍ਰਾਣਾਂ ਦਾ ਪੂਰਾ ਪ੍ਰਵਾਹ ਨਹੀਂ ਚੱਲ ਰਿਹਾ। ਅਸੀਂ ਪ੍ਰਾਣੀ ਹੋਣ ਦਾ ਅਨੁਭਵ ਨਹੀਂ ਕਰ ਰਹੇ। ਪ੍ਰਾਣੀ ਜਿਹਦੇ 'ਚ ਪੂਰਾ ਪ੍ਰਾਣਮਇਆ ਜੀਵਤ ਹੈ, ਹੋਸ਼ ਹੈ, ਜਾਗਣਾ ਹੈ। ਜ਼ਿਆਦਾਤਰ ਅਸੀਂ ਜਾਗੇ ਹੋਏ ਨਹੀਂ, ਹੋਸ਼ ਨਹੀਂ ਕਿ ਬੇਹੋਸ਼ ਤੁਰੇ ਫਿਰਦੇ ਹਾਂ। ਜੀਵਨ ਹੁੰਦਿਆਂ ਹੋਇਆਂ ਜੀਵਨ ਦਾ ਅਨੁਭਵ ਨਹੀਂ ਗਾ। ਜਦੋਂ ਸੰਪੂਰਨ ਜੀਵਨ ਆ ਜੇ, ਮਰ ਕਹਿੰਦੇ ਨੇ ਜੀਵਨਾ ਹਰ ਜੀਵਨਾ, ਜਿਹੜਾ ਤੇਰੇ ਅੰਦਰ ਜੀਵਨਾ ਹੈ, ਜਿਉਣਾ ਹੈ, ਪੂਰਨ ਹੋਸ਼ ਹੈ, ਉਹ ਰੱਬ ਹੈ, ਹਰੀ ਹੈ।
ਹੂੰ ਹੂੰ ਹੂੰ
ਤੋ ਇਹ ਚੀਜ਼ਾਂ ਦੇ ਨਾਲ ਜਦੋਂ ਅਸੀਂ ਜਪ ਕਰਦੇ ਹਾਂ, ਜਪ ਕਰਦੇ ਹਾਂ, ਚਿੰਤਨ ਕਰਦੇ ਹਾਂ, ਤਾਂ ਸਾਡੇ ਸਿਰ ਤਪਸ਼ ਪੈਦਾ ਹੁੰਦੀ ਹੈ। ਉਹ ਤਪਸ਼ ਜਿਹੜੀ ਸੇਕ ਆ ਨਾ ਜਿਹੜਾ, ਉਹ ਇਹਨਾਂ ਨਾੜੀਆਂ ਨੂੰ ਖੋਲ੍ਹਦਾ ਹੈ। ਜਿਹੜੀਆਂ ਆਪਾਂ ਇਮੋਸ਼ਨਸ ਦੇ ਨਾਲ ਨੋਟਸ ਬਣਾਏ ਹੋਏ ਆ, ਕਈਆਂ ਨੂੰ ਬਿਨਾਂ ਮਤਲਬ ਲੱਕ ਪੀੜ ਹੁੰਦੀ ਰਹਿੰਦੀ ਆ, ਕਈਆਂ ਦੇ ਮੋਢੇ ਪੀੜ ਹੁੰਦੇ ਰਹਿੰਦੇ ਨੇ, ਡਾਕਟਰ ਕੋਲ ਜਾਈਦਾ, ਕਹਿੰਦੇ ਕੋਈ ਪ੍ਰੋਬਲਮ ਨਹੀਂ।
ਹੂੰ ਕੋਈ ਪ੍ਰੋਬਲਮ ਨਹੀਂ।
ਉਹ ਕਿ ਉਹ ਤੁਸੀਂ ਇਮੋਸ਼ਨਸ ਦਬਾਏ ਹੋਏ ਆ। ਆਪਾਂ ਕਹਿੰਦੇ ਫਲਾਣੀ ਚੀਜ਼ ਮੈਂ ਢਿੱਡ 'ਚ ਪਾ ਲਈ, ਫਲਾਣੀ ਚੀਜ਼ ਢਿੱਡ 'ਚ ਪਾ ਲਈ, ਸਾਰਾ ਕੁਝ ਢਿੱਡ 'ਚ ਪਾਈ ਜਾਂਦੇ, ਢਿੱਡ 'ਚੋਂ ਕਿੱਥੇ ਜਾਂਦੀ ਆ?
ਹੂੰ
ਸਰੀਰ 'ਚ ਜਾਂਦੀ ਆ।
ਹੂੰ
ਤੋ ਆਪਾਂ ਇਮੋਸ਼ਨਸ ਦੇ ਨਾਲ, ਸੰਸਾਰ ਦੇ ਨਾਲ ਆਪਾਂ ਆਪਣੇ ਸਰੀਰ ਨੂੰ ਦੱਬਿਆ ਹੋਇਆ ਏ। ਬਿਨਾਂ ਮਤਲਬ ਮਨ ਵੀ ਭਾਰਾ ਭਾਰਾ ਏ, ਤਨ ਵੀ ਭਾਰਾ ਭਾਰਾ ਏ, ਜੀਵਨ ਵੀ ਭਾਰਾ ਭਾਰਾ ਏ, ਪਰ ਜੀਵਨ ਤੇ ਹਰੀ ਆ, ਜੀਵਨ ਆ ਹਰ ਜੀਵਨ ਆ। ਉਹ ਜਿਹੜਾ ਅਨੁਭਵ ਹੈ ਉਹ ਫਿਰ ਹੋਏਗਾ ਜੇ ਇਹ ਨਾੜੀਆਂ ਜਿਹੜੀਆਂ ਕੰਜਸਟਡ ਨੇ, ਇਹਨਾਂ ਵਿੱਚ ਪ੍ਰਾਣਾਂ ਦਾ ਪੂਰਾ ਪ੍ਰਵਾਹਨ ਚੱਲਣਾ ਸ਼ੁਰੂ ਹੋ ਜੇ।
ਉਹ ਕਿੱਦਾਂ ਹੋਊਗਾ?
ਉਹ ਜਪ ਤੋਂ ਤਪ ਬਣਦਾ ਏ। ਕੋਈ ਵੀ ਜਪ ਲਓ, ਰਾਮ ਜਪ ਲਓ, ਵਾਹਿਗੁਰੂ ਜਪ ਲਓ, ਇਹ ਜਪ ਕਰਦਿਆਂ ਕਰਦਿਆਂ ਸਰੀਰ 'ਚ ਸੇਕ ਸੇਕ ਪੈਦਾ ਹੁੰਦੇ, ਤਪਸ਼ ਪੈਦਾ ਹੁੰਦੀ ਹੈ।
ਹੂੰ
ਜਪ ਤੋਂ ਤਪ, ਤਪ ਮੈਨੇ ਤਪਸ਼।
ਹੂੰ।
ਉਹ ਤਪਸ਼ ਇਹਨਾਂ ਨੋਟਸ ਨੂੰ, ਇਹ ਦੱਬੇ ਹੋਏ ਇਮੋਸ਼ਨਸ ਨੂੰ, ਸੰਸਾਰ ਨੂੰ ਜਿਹੜਾ ਆਪਾਂ